ਹਾਲ ਜੀ ਸਾਰਿਆਂ ਨੂੰ, ਤੇ ਆਪਾਂ ਦੈ ਪਏ ਜੀ ਆਹ ਵਾਲੇ ਸੂਟ ਦੀ ਕੱਟਿੰਗ ਕਰਨ, ਤੇ ਹੁਣ ਮੰਮੀ ਲੈਣ ਦਾ ਪਈ ਜੀ ਮਿੰਤੀ ਮੇਰੇ ਸੂਟ ਦੀ।
ਇਹ ਤਾਂ ਮੇਰਾ ਚੁੱਕਿਆ ਜਾਣਾ ਨਹੀਂ ਫਿਰ। ਗਾਇਸ, ਆ ਰੋਬਨ ਦਾ ਨਾਪ ਆ।
ਹਾਂਜੀ।
ਸਤਿ ਸ਼੍ਰੀ ਅਕਾਲ, ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋਵੋਗੇ ਤੁਸੀਂ? ਅਸੀਂ ਵੀ ਠੀਕ ਠਾਕ ਹੋਵਾਂਗੇ। ਗਾਇਸ, ਆ ਰੋਬਨ ਦਾ ਨਾਪ ਆ ਤੇ ਇਹ ਮੈਂ ਲੱਗੀ ਰੋਬਨ ਦਾ ਨਾਪ ਲੈਣ। ਫਰਸ਼ੀ ਸਲਵਾਰ ਵਾਲਾ ਸੂਟ ਬਣਾਉਣ ਲੱਗੀ ਆ।
ਆ ਮੇਰਾ ਪਹਿਲਾਂ ਵੀ ਗਾਇਸ ਤੁਹਾਨੂੰ ਪਤਾ ਹੀ ਮੇਰਾ ਫਰਸ਼ੀ ਸੂਟ ਬਣਿਆ ਸੀ, ਤੇ ਹੁਣ ਮੈਂ ਫਿਰ ਤੋਂ ਲੱਗੀ ਬਣਾਉਣ ਇੱਕ ਸੂਟ।
ਪਹਿਲਾਂ ਬਣਾਇਆ ਸੀ ਮੈਂ। ਤੇ ਛੱਤੀ ਇੰਚ ਗਾਇਸ ਮੈਂ ਲੰਬਾਈ ਰੱਖੀ ਸੀ ਤੇ ਇਸ ਵਕਤ ਪ੍ਰੋਪਰ ਮੈਂ ਚਾਲੀ ਇੰਚ ਲੰਬਾਈ ਰੱਖਣੀ, ਕਿਉਂਕਿ ਚਾਰ ਇੰਚ ਹਮੇਸ਼ਾ ਵੱਧ ਰੱਖੀਦਾ ਗਾਇਸ। ਤੇ ਤੇ ਗਾਇਸ, ਹੁਣ ਮੈਂ ਨਾਪ ਲੱਗੀ ਸੂਟ ਦਾ ਲੈਣ। ਵੀਹ ਇੰਚ ਛਾਤੀ ਆ ਤੇ ਤੇਰਾਂ ਇੰਚ ਤੀਰਾ ਵਾ ਤੇ ਕਮਰ ਹੈਗੀ ਆ ਸਤਾਰਾਂ ਇੰਚ। ਤੇ ਹਿੱਪ ਵੀ ਗਾਇਸ ਮੈਂ ਵੀਹ ਇੰਚ ਰੱਖਦੀ, ਕਿਉਂਕਿ ਤਾਂ ਪ੍ਰੋਪਰ ਮੈਨੂੰ ਨਾਪ ਦਾ ਪਤਾ ਤੇ ਨਾਪ ਬਹੁਤ ਫਿਟਿੰਗ ਵਧੀਆ ਬਣਦਾ ਸੂਟ। ਤੇ ਘੇਰਾ ਵੀ ਗਾਇਸ ਮੈਂ ਵੀਹ ਇੰਚ ਰੱਖਦੀ ਹੁੰਦੀ ਇਹਦਾ, ਕਿਉਂਕਿ ਇਹਦਾ ਸੂਟ ਬਹੁਤ ਵਧੀਆ ਪ੍ਰੋਪਰ ਬਣਦਾ ਵਾ। ਮੈਨੂੰ ਆਖਦੀ ਮੰਮੀ, ਮੈਨੂੰ ਤੁਹਾਡੇ ਸੂਟ ਪਸੰਦ ਆਉਂਦੇ ਆ।
ਨੌਂ ਇੰਚ ਗਾਇਸ ਮੇਰਾ ਮੋਢਾ ਵਾ। ਇਹਦੀ ਬਾਂਹ ਵੀ ਇੱਦਾਂ ਹੀ ਰੱਖਣੀ ਆਪਾਂ।
ਬਾਂਹ ਇਹਦੀ ਸੋਲਾਂ ਰੱਖੀ ਆ, ਵੀਹ ਤਿਆਰ ਕਰਾਂਗੇ। ਇਹਦੀ ਬਾਂਹ ਵੀ ਏਡੀ ਖੁੱਲੀ ਰੱਖਣੀ ਤੇ ਸਾਢੇ ਛੇ ਇੰਚ ਬਾਂਹ ਵਾ।
ਹੂੰ।
ਇਹ ਗਾਇਸ ਇਹਦਾ ਨਾਪ ਹੀ ਸੂਟ ਦਾ। ਤੇ ਹੁਣ ਇਹਦਾ ਸੂਟ ਦਾ ਨਾਪ ਤਾਂ ਵੈਸੇ ਮੈਨੂੰ ਗਾਇਸ ਇਹਦਾ ਯਾਦ ਆ, ਕਿਉਂਕਿ ਮੈਂ ਇਸ ਕਰਕੇ ਦੱਸਿਆ ਵੀ ਚੱਲ ਥੋੜਾ ਤੁਹਾਨੂੰ ਪਤਾ ਲੱਗ ਜੂ ਵੀ ਮਿੰਤੀ ਇਹਦਾ ਸੂਟ ਲੈ ਲਈਦੀ ਆ।
ਗਾਇਸ, ਹੁਣ ਮੰਮੀ ਦਾ ਪਈ ਜੀ ਕਟਿੰਗ ਕਰਨ ਸੂਟ ਦੀ। ਗਲਾ ਇਹਦਾ ਵੀ ਸ਼ੇਪ ਹੀ ਆ।
ਵੀ ਸ਼ੇਪ ਦਾ ਗਲਾ ਗਾਇਸ। ਵੈਸੇ ਤਾਂ ਛਿਆਲੀ ਇੰਚ ਆ, ਤੇ ਕਿਉਂਕਿ ਆਪਾਂ ਸ਼ਾਰਟ ਕਮੀਜ਼ ਬਣਾਉਣਾ ਵਾ ਤੇ ਅਸੀਂ ਇਹਦੀ ਲੈਂਥ ਉਤਰਾ ਇਹਦੀ ਛੱਤੀ ਇੰਚ ਤਿਆਰ ਹੈ ਕਮੀਜ਼, ਤੇ ਮੈਂ ਇਹ ਵਕਤ ਚਾਲੀ ਜਾਂ ਇਕਤਾਲੀ ਰੱਖਣੀ ਆ। ਤੇ ਉਹ ਤੁਹਾਡੀ ਮਰਜ਼ੀ ਗਾਇਸ, ਕਿਉਂਕਿ ਆਪੋ ਆਪਣੀ ਮਰਜ਼ੀ ਹੁੰਦੀ ਆ ਵੀ ਜਿੰਨਾ ਵੀ ਕਿਸੇ ਨੇ ਆਪਣੀ ਲੈਂਥ ਰੱਖਣੀ, ਸ਼ਾਰਟ ਕਮੀਜ਼ ਜਾਂ ਲੰਮੇ ਕਮੀਜ਼ ਰੱਖਣੇ ਆ, ਉਹ ਆਪੋ ਆਪਣੀ ਗਾਇਸ ਹੁੰਦੀ ਆ ਇਹ ਗਾਇਸ ਰੱਖਣਾ।
ਗਾਇਸ, ਇਹ ਹੱਗ ਰੱਖੀ ਗਈ ਮੇਰੀ ਇਕਤਾਲੀ ਇੰਚ, ਮਤਲਬ ਕਢਾਈ ਆ ਗਈ ਵਾ ਫਿਰ ਵੀ ਥੋੜੀ ਜਿਹੀ।
ਹਾਂਜੀ।
ਹਨਾ।
ਤੇ ਘੇਰਾ ਇਹਦਾ ਹੈਗਾ ਵਾ ਵੀਹ ਇੰਚ ਤੇ ਤਿਆਰ ਮੈਂ ਰੱਖਣਾ ਵਾ ਗਾਇਸ ਪੱਚੀ ਇੰਚ, ਕਿਉਂਕਿ ਹਮੇਸ਼ਾ ਵੱਧ ਰੱਖਣਾ, ਕਿਉਂਕਿ ਪਾਈਪਿੰਗ ਭਰਨੀ ਹੈ ਨਾ, ਇਸ ਕਰਕੇ ਗਾਇਸ ਘੇਰਾ ਥੋੜਾ ਵੱਧ ਰੱਖਦੀ ਮੈਂ। ਗਾੜੇ ਤੁਸੀਂ ਆਪਣੀ ਮਰਜ਼ੀ, ਤੁਹਾਡੀ ਤੁਹਾਡੀ ਤੁਸੀਂ ਵੀ ਇੱਦਾਂ ਰੱਖ ਸਕਦੇ ਆਪਣੇ ਆਪੋ ਆਪਣੇ ਤਰੀਕੇ ਵੀ ਹੁੰਦੇ ਥੋੜ੍ਹੇ ਜਿਹੇ ਕੋਈ, ਪਰ ਜਿਸ ਤਰ੍ਹਾਂ ਵੀ ਤੁਸੀਂ ਮੇਰਾ ਤਰੀਕਾ।
ਨਾਲੇ ਮੈਂ ਥੋੜਾ ਭਾਰਾ ਸਰੀਰ।
ਹਜੇ ਤਾਂ ਮੈਂ ਲੈਂਥ ਰੱਖਣ ਡਈ ਇਹਦੀ।
ਗਾਇਸ, ਅਜੇ ਲੈਂਥ ਰੱਖਣ ਦੀ ਮੰਮੀ।
ਇਹਦਾ ਵੀ ਕੋਈ ਹਾਲ ਨਹੀਂ ਹੈਗਾ।
ਇਹ ਕੀ ਰੱਖਣ ਦੇ ਮੰਮਾ?
ਇਹ ਲੈਂਥ
ਮੰਮੀ ਕਟਿੰਗ ਕਿਉਂ ਕਰਤੀ? ਹੋ ਗਿਆ ਸਾਰਾ ਰੈਡੀ?
ਨਹੀਂ, ਰੈਡੀ ਨਹੀਂ ਹੋਇਆ, ਮਤਲਬ ਮੈਂ ਕਮੀਜ਼ ਦੀ ਕੱਟ ਕਟਿੰਗ ਕਰਕੇ ਰੱਖਣ ਲੱਗੀ ਹਾਂ, ਤਿਆਰ ਕਰਕੇ ਕਮੀਜ਼।
Okay okay.
ਇਹਦੀ ਇਦਾਂ ਹੋਣੀ ਨਾ, ਕਢਾਈ ਬਰਾਬਰ ਆਉਣੀ ਨਾ ਇਹ ਤੇ ਫਿਰ ਦੂਜੀ ਤਰ੍ਹਾਂ ਇਹ ਕਮੀਜ਼ ਬਣਨਾ ਨਾ।
ਇਹ ਗਾਇਸ ਮਤਲਬ ਮੇਰਾ ਫਰਸ਼ੀ ਸੂਟ ਬਣਨਾ ਨਾ, ਇਸ ਕਰਕੇ।
ਇੱਕ ਇਹਦੇ ਗਲੇ ਦੇ ਹਿਸਾਬ ਨਾਲ ਇਹਦੀ ਕਟਿੰਗ ਹੋਣੀ ਨਾ।
ਇਹ ਵੀ ਸ਼ੇਪ ਗਲਾ ਨਾ ਤਾਂ।
ਕਢਾਈ ਵਾਲੇ ਸੂਟਾਂ ਦੀ ਇਦਾਂ ਹੀ।
ਹੋ ਗਈ ਮਾਮ ਜੀ?
ਮੈਂ ਪੁੱਠਾ ਕਰ ਲਿਆ। ਇੰਚ ਤੀਰਾ।
ਕੀ ਵਾ?
ਸਾਢੇ ਛੇ ਇੰਚ ਤੀਰਾ।
ਗਾਇਸ ਸਾਢੇ ਛੇ ਇੰਚ ਮੇਰਾ ਤੇਰਾ ਵਾ।
ਤੇਰਾਂ ਵੈਸੇ ਤੇ ਠੀਕ ਹੈ, ਤੇਰਾਂ ਮੇਰਾ। ਤੇ ਸੱਤ ਇੰਚ ਰੱਖਣ ਲੱਗੀ।
ਗਾਇਸ ਮੋਢਾ ਸੱਤ ਇੰਚ।
ਮੋਢਾ ਨਹੀਂ।
ਹਾਂ ਗਾਇਸ, ਮੋਢਾ ਸੱਤ inch. I am here, I am.
ਇੱਕ ਇੰਚ ਦੀ ਇਹਦੀ ਕਾਟ ਹੈ ਗਾਇਸ।
ਇੱਕ ਇੰਚ ਦੀ ਇਹਦੀ ਕਾਟ ਆ ਗਾਇਸ।
ਆਹ ਇਹਦੀ ਮੋਢੇ ਦੀ ਕਾਟ ਜੋ ਗਾਇਸ।
ਗਾਇਸ ਮੋਢੇ ਦੀ ਕਾਟ ਵੇਖ ਸਕਦੇ ਜੋ।
ਆਹ ਮੋਢੇ ਤੇ ਛਾਤੀ ਆ ਤੇ ਦਸ ਇੰਚ।
ਗਾਇਸ ਛਾਤੀ ਮੇਰੀ ਇੰਨੀ, ਸਾਢੇ ਛੇ ਇੰਚ ਕਮਰ ਗਾਇਸ।
ਸਤਾਰਾਂ ਇੰਚ ਇਹਦੀ ਕਮਰ ਹੈ ਗਾਇਸ। ਮੈਂ ਪ੍ਰੋਪਰ ਨੌ ਤੇ ਰੱਖਣ ਲੱਗੀ, ਨਿਸ਼ਾਨ ਲੱਗੇ ਲਾਉਣ, ਕਿਉਂਕਿ ਇਹਦੇ ਵਿੱਚ ਆ ਜਾਣਾ ਵਾ।
ਚੂਕਾ ਹੀ ਆ ਗਾਇਸ।
ਪੰਦਰਾਂ।
ਪੰਦਰਾਂ।
ਹਿੱਪ ਹੈ ਸਾਢੇ ਦਸ।
ਸਾਢੇ ਦਸ ਹਿੱਪ ਹੈ ਗਾਇਸ ਮੇਰੀ।
ਗਿਆਰਾਂ ਇੰਚ ਤੇ।
ਪਲੇਟ ਗਾਇਸ ਮੇਰੇ ਗਿਆਰਾਂ ਇੰਚ ਤੇ ਪੈਣੇ ਵਾ।
ਸਾਢੇ ਤਿੰਨ ਇੰਚ ਤੇ।
ਗਾਇਸ ਆ ਮੇਰੀ ਸਾਰੀ ਹੁਣ ਕਟਿੰਗ ਹੋਊਗੀ ਤੇ ਬੈਕ ਟੂ ਵਲੌਗ ਤੁਹਾਨੂੰ ਜਦੋਂ ਬਾਹਾਂ ਦੀ ਕਟਿੰਗ ਕਰਾਂਗੇ ਉਦੋਂ ਮਿਲਦੇ ਹਾਂ। ਮੰਮੀ ਨੇ ਕਟਿੰਗ ਕਰਤੀ ਹੈ ਨਾ ਮੰਮੀ?
ਹਾਂਜੀ।
ਹੁਣ ਕੀ ਮਤਲਬ ਕਰਨਾ?
ਉਹ ਥੋੜਾ ਜੋੜ ਪੈਣਾ ਬਾਂਹ 'ਚ, ਕਿਉਂਕਿ ਇਹ ਕਢਾਈ ਵਾਲੇ ਸੂਟ ਹੁੰਦੇ ਨੇ, ਇਹਨਾਂ ਦੇ ਕਈ ਵਾਰੀ ਜੋੜ ਪੈਂਦੇ ਬਾਹਾਂ 'ਚ।
ਹਾਂ ਗਾਇਸ, ਇਹ 'ਚ ਥੋੜ੍ਹਾ ਜਿਹਾ ਜੋੜ ਪੈਣਾ ਕਿਉਂਕਿ ਇੱਕ ਤੇ ਕਢਾਈ ਵਾਲਾ ਸੂਟ ਤਾਂ ਕਰਕੇ, ਤੇ ਇਸ ਕਰਕੇ ਬਾਹਾਂ ਦਾ ਥੋੜ੍ਹਾ ਜਿਹਾ ਬਾਅਦ 'ਚ ਦੱਸਾਂਗੇ ਹਨਾ।
ਨਹੀਂ ਆ ਬਸ ਥੋੜਾ ਇੱਧਰ ਵੇਖੋ ਤੇ ਗਾਇਸ ਜੋੜ ਪੈਣਾ, ਕਿਉਂਕਿ ਇਹਨਾਂ ਨੇ ਖੁੱਲੀ ਰੱਖਣੀ ਬਾਂਹ ਥੋੜੀ।
ਹੂੰ।
ਤੇ
ਤੇ ਆਹ ਜੋੜ ਪੈਣਾ ਗਾਇਸ ਬਾਂਹ ਨੂੰ। ਤੇ ਬੈਕ ਟੂ ਵਲੌਗ ਬਾਕੀ ਸਾਰਾ ਕਟਿੰਗ ਕਰਤੀ ਮੰਮੀ ਨੇ, ਵੇਖ ਸਕਦੇ।
ਇੱਕ ਸਾਈਡ ਦਾ ਜੋੜ ਪਾਵਾਂਗੇ ਗਾਇਸ ਅਸੀਂ।
ਇੱਕੋ ਸਾਈਡ ਤੇ ਜੋੜ ਪੈਣਾ ਵਾ।
ਵੀ ਮਤਲਬ ਇਹ ਪਿੱਛੇ ਲਿਆਵਾਂਗੇ ਜੋੜ ਬਾਹਾਂ ਦਾ।
ਹੂੰ ਤੇ ਬਾਕੀ ਗਾਇਸ ਹੁਣ ਤੁਹਾਨੂੰ ਬਾਕੀ ਫਰਸ਼ੀ ਸਲਵਾਰ ਦੀ ਕਟਿੰਗ ਵਿਖਾਵਾਂਗੇ। ਮਿਲਦੇ ਬੈਕ ਟੂ ਵਲੌਗ ਬਾਅਦ 'ਚ।